ਆ।
ਭਾਈ ਦੇ ਆਈ ਖੜ ਜਾ ਹੁਣ ਤੂੰ ਮੇਰੀ ਸੁਣ ਲੈ ਗੱਲ।
ਨਹੀਂ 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 ਦੇਣੀ ਨਹੀਂ ਨਹੀਂ ਯਾਰ, ਖਰਚਾ ਨਹੀਂ ਹੋਣੀ ਆ ਯਾਰ।
ਨਹੀਂ ਹੋਈ ਨਹੀਂ ਬਸ ਦੇਤੀ ਅਸੀਂ ਬੋਲੀ ਨਹੀਂ ਲੱਗੀ ਬਣਾ।
ਨਹੀਂ ਨਹੀਂ ਕਾਲੇ ਹੋਣੀ। ਤੁਹਾਡੀ ਮੈਂ ਇੱਜ਼ਤ ਕਰੀ ਆ ਦੋ ਬੰਦਿਆਂ ਦੀ, ਜਦੀ ਨਹੀਂ ਪਹਿਲਾਂ ਨਹੀਂ ਅੜਿਆ।
ਓਏ ਮੇਰੀ ਇੱਜ਼ਤ ਕਰ ਨਾ ਦੇਈ ਯਾਰ, ਖੜ ਬਾਈ ਖੜ, ਨਾ ਦੇਈ ਯਾਰ।
ਨਹੀਂ ਹੋਣੀ, ਹੋਣੀ ਨਹੀਂ।
ਓਏ ਜਮੀ ਨਾ, ਓਏ ਹੱਥ ਪਿੱਛੇ ਪਾਲਾ, ਮੈਂ ਬੋਲ, ਚੁੱਪ ਕਰ ਜਾ
ਨਹੀਂ
ਹੁਣ ਤਰਾਰਾ ਆ ਗਿਆ ਕਹਿੰਦੇ ਮਿੱਤਰੋ।
ਉਰੀ। ਓਏ ਚੁੱਪ ਤਾਂ ਕਰ ਜਾ, ਹੱਥ ਪਾ ਕੇ ਰੱਸਾ ਖਿੱਚ ਲਾਂਗੇ।
ਨਹੀਂ ਚਲੋ।
ਲੈ ਮਾੜੀ ਜੀ ਸੁਣ, ਮਾੜੀ ਜੀ ਗੱਲ ਸੁਣ, ਓਏ ਗੱਲ ਤਾਂ ਸੁਣ ਲੈ।
ਨਹੀਂ ਯਾਰ, ਧੱਕਾ ਨਹੀਂ।
ਪੁਰਾਣੇ ਮਿੱਤਰ ਦੇ ਯਾਰਾ, ਹਾਂ ਕੁਛ ਸ਼ਰਮ ਮੰਨੀ, ਪੁਰਾਣੇ ਮਿੱਤਰ ਦਾ ਯਾਰ ਆ, ਕੁਛ ਸ਼ਰਮ ਮੰਨੀ।
ਸ਼ਰਮ ਮੰਨੂਗਾ ਯਾਰ ਆ ਯਾਰ।
ਬੱਕਰੀ ਵੇਚਤੀ ਦੋ ਘੱਟ ਚਾਲੀ ਦੀ।
ਸਾਈਡ
ਨਹੀਂ ਬਾਈ ਜੀ, ਨਹੀਂ।
ਗੱਲ ਸੁਣ, ਤੂੰ ਜਮੀ ਨਾ ਦੇਈ ਬੱਕਰੀ, ਗੱਲ ਸੁਣ ਲੈ ਮੇਰੀ, ਹਜ਼ਾਰ ਰੁਪਇਆ ਹਜ਼ਾਰ ਪੱਲਿਓ ਦੇਊਗਾ ਇੱਕ ਉੱਤੇ ਚਾਲੀ ਦੀ।
ਨਹੀਂ ਯਾਰ, ਇਹ ਹਜ਼ਾਰ ਦੀ ਗੱਲ, ਉਹ ਹਜ਼ਾਰ ਦੀ ਗੱਲ ਨਹੀਂ ਹੈਗੀ।
ਹਾਂ ਫੜ, ਹਾਂ ਹਜ਼ਾਰ ਹਜ਼ਾਰ ਪੱਲਿਓ ਦੇਊਗਾ, ਹਜ਼ਾਰ ਮੈਂ ਦੇਊ, ਮੈਂ ਦੇਊ, ਮੈਂ ਦੇਊ, ਮੈਂ ਦੇਊ।
ਓਕੋ ਬਾਈ।
ਪਿੰਡ ਸਮਾਲਸਰ ਡਾਕਟਰ, ਇਹ ਬਿੰਜੋਕੀ ਵਾਲੇ ਲਾਲੇ ਦਾ ਮੁੰਡਾ ਐਨ ਮੇਰਾ ਯਾਰ ਮਿੱਤਰ ਪੁਰਾਣਾ, ਗੁਰੂਆਂ ਸਮਾਨ ਮੰਨਦੇ ਤੇ ਉਹਨਾਂ ਬੰਦਿਆਂ ਨੂੰ ਅੱਜ ਵੀ ਕਬਰਾਂ 'ਚ ਅਮਰ ਨੇ ਉਹ। ਵੀਡੀਓ ਬਾਈ ਨੂੰ ਮੇਰੇ ਨੂੰ ਜਿਹੜੀ ਨੂੰ ਚੰਗੀ ਲੱਗੇ, Raju Dirba Goat Farm, ਮੈਨੂੰ subscribe ਕਰੋ।
ਠੀਕ ਹੈ ਜੀ। ਪਹਿਲਾਂ ਵਿਕੀ ਆ ਪੱਠ ਤੇ ਆ ਹੁਣ ਵਿਕੀ ਆ ਬੱਕਰੀ।
ਇਹ ਅੱਜ ਜੀ
ਇਹ ਲਾਲ ਬੱਕਰੀ ਦਾ ਆਪਾਂ ਨੇ ਲਾਈਵ ਸੌਦਾ ਦਿਖਾਇਆ।
ਬਹੁਤ ਤਕੜੇ ਮੇਲੇ ਦੇ ਵਿੱਚ ਸੌਦਾ ਹੋਇਆ ਇਹਨਾਂ ਦੀ।
ਇਹ ਦੋ ਬੱਕਰੀਆਂ ਵਿਕੀਆਂ ਨੇ ਅੱਜ। ਲੈ ਇਹਨਾਂ ਨੂੰ ਬੱਕਰੀਆਂ ਦੀ ਕੁਆਲਿਟੀ ਬਹੁਤ ਹੀ ਤਕੜੀ ਆ ਹੋ ਰਿਹਾ ਤੇ ਦਿਖਾਉਣੇ ਆ ਬਾਈਆਂ ਦਾ ਬੱਕਰੀ, ਲਾਲ ਬੱਕਰੀ ਦਾ ਹੋ ਰਿਹਾ
ਨਹੀਂ ਯਾਰ, ਧੱਕੇ ਨਾਲ ਖੋਨੇ ਆ, ਵੀਡੀਓ ਬਣਾਓ, ਚੌੜੇ ਹੋ ਓਏ।
ਤੇ ਲਾਈਵ ਸੌਦਾ ਹੋ ਰਿਹਾ।
ਮੇਲਾ ਓਏ ਛੱਡ ਕੁੱਦੂ, ਮੇਲਾ ਲਾਵਾਂਗੇ, ਮੇਲਾ ਲਾਵਾਂਗੇ,
ਤੁਹਾਡੇ ਸਾਹਮਣੇ ਲਈ ਹੋਈ ਆ, ਜੇ ਆਪਾਂ ਨੇ ਕੋਈ ਝੂਠ ਚਵਾ ਬੋਲਦੇ ਹੋਏ ਤਾਂ ਵੀ ਆ।
ਉਹ ਮੇਲਾ ਲਾਵਾਂਗੇ। ਉਹ ਕਿਹੜਾ ਬਈ ਲੈਂਦਾ ਬੱਕਰੀ?
ਆ
ਗੱਲ ਸੁਣ, ਕਿਹੜਾ ਲੈਂਦਾ ਬਾਈ? ਗੱਲ ਸੁਣ, ਮੁੰਡਾ ਨਹੀਂ ਪੁੱਛਿਆ ਨਾ ਪੁੱਛਾਂ ਤੈਨੂੰ, ਜਿਹੜੀ ਮੈਂ ਕਰ ਦੂੰ ਮਨਜ਼ੂਰ ਦੋਵਾਂ ਨੂੰ ਕਰਨੀ ਪਊ। ਨਾ ਜਮਾ ਨਹੀਂ ਮਾਰਦਾ।
ਮਨਜ਼ੂਰ ਪੁੱਗਦੀ ਹੋਊਗੀ ਵੀ, ਪੁੱਗਦੀ ਹੋਊ, ਪੁੱਗਦੀ ਹੋਊਗੀ ਦਾ ਹੋਊਗਾ।
ਹਾਂ, ਦੋਹਾਂ ਨੂੰ ਪੁੱਗਦੀ ਹੋਊਗੀ,
ਇਹ ਗੱਲ ਤਾਂ ਸੁਣ ਲੈ, ਨਹੀਂ ਮਾਰਦਾ ਤੈਨੂੰ।
ਦੋਹਾਂ ਨੂੰ ਪੁੱਗਦੀ ਹੋਊਗੀ।
ਉਹਦਾ ਪੁੱਛ ਕੇ।
ਹਾਂ, ਦੋਹਾਂ ਨੂੰ ਪੁੱਗਦੀ ਹੋਊਗੀ।
ਮੈਂ ਤਾਂ ਪੁੱਛਦਾ ਨਹੀਂ, ਜੇ ਹਜ਼ਾਰ ਖੰਡ ਮੇਥੋਂ ਪੱਲਿਓ ਲੈ ਲਈ
ਨਾ ਬਾਈ ਨਾ, ਤੇਰੇ ਤੋਂ ਵਾਸਤੇ ਲਵਾਂ ਗਰੀਬ ਬੰਦੇ ਤੇ ਤੋਂ
ਦੇਖੀ ਜਾਊ ਅੱਜ।
ਖੜ ਜਾ, ਤੂੰ ਮੁੱਲ ਲਾ ਦੇ, ਇਹਨੂੰ ਪੁੱਗੂ ਰੱਖ ਲੂ, ਇਹਨੂੰ ਪੁੱਗੂ ਲੱਗੂ ਫੜ ਲੂ।
ਗਰੀਬ ਬੰਦੇ ਲਵਾਂਗੇ।
ਮੁੱਲ ਤਾਂ ਲਾਉਂ ਠੋਕੀ ਜਾ ਲਾ
ਲਾ ਲਾ ਫਿਰ ਲਾ।
ਦੇਖ ਕੇ ਆ ਵੀ ਬਸ ਸਾਰੇ ਪਾਸੇ ਦੇਖ, ਸਾਰੇ ਪਾਸੇ ਦੇਖ ਕੇ।
ਲਾ ਦੇ।
ਮੁੰਡੇ ਨੇ ਮੰਗੇ ਤੇ ਸੱਠ, ਤੈਂ ਲਾਤੇ ਅੱਠ,
ਸਹੀ ਗੱਲ ਆ।
ਹੁਣ ਵਿੱਚ ਵਿਚਾਲੇ ਕਰਾਂਗੇ ਸੱਠ ਦੇ ਖੜ ਕੇ ਨਵੇੜਾ। ਉਰਾਂ ਕਰੋ ਮੁੰਡਿਆਂ ਲਾਲੇ ਦਿਆ, ਪੁਰਾਣੇ ਮਿੱਤਰ ਦੇ ਯਾਰਾ। ਹਾਂ ਕੁਛ ਸ਼ਰਮ ਮੰਨੀ, ਪੁਰਾਣੇ ਮਿੱਤਰ ਦਾ ਯਾਰ ਆ, ਕੁਛ ਸ਼ਰਮ ਮੰਨੀ।
ਸ਼ਰਮ ਮੰਨੂਗਾ ਯਾਰ ਆ ਯਾਰ।
ਬੱਕਰੀ ਵੇਚਤੀ ਦੋ ਘੱਟ ਚਾਲੀ ਦੀ।
ਸਾਈਡ
ਨਹੀਂ ਬਾਈ ਜੀ, ਨਹੀਂ।
ਗੱਲ ਸੁਣ,
ਭੱਜ ਲਿਆ।
ਭੱਜ ਲਿਆ, ਭੱਜ ਲਿਆ।
ਨਹੀਂ ਨਹੀਂ
ਆਈ ਖੜ ਜਾ ਹੁਣ ਤੂੰ ਮੇਰੀ।
ਨਹੀਂ ਨਹੀਂ ਦੇਣੀ ਨਹੀਂ ਨਹੀਂ ਯਾਰ, ਖੜ ਜਾ, ਨਹੀਂ ਹੋਣੀ ਆ ਯਾਰ, ਨਹੀਂ ਨਹੀਂ ਕਾਲੇ ਹੋਣੀ ਨਹੀਂ।
ਨਹੀਂ ਹੋਏ ਨਹੀਂ ਭਾਈ ਦੇ ਦੀ ਅਸੀਂ ਮੋੜੀ ਆ। ਖੜ ਜਾ, ਵੀਡੀਓ ਬਣਾ।
ਤੁਹਾਡੀ ਮੈਂ ਇੱਜ਼ਤ ਕਰੀ ਆ ਦੋ ਬੰਦਿਆਂ ਦੀ, ਜਦੀ ਨਹੀਂ ਪਹਿਲਾਂ ਹੀ ਅੜਿਆ।
ਓਏ ਮੇਰੀ ਇੱਜ਼ਤ ਕਰ। ਨਾ ਦੇਈ ਯਾਰ, ਖੜ ਬਾਈ ਖੜ, ਨਾ ਦੇਈ ਯਾਰ,
ਨਹੀਂ ਹੋਣੀ, ਹੋਣੀ ਨਹੀਂ। ਨਹੀਂ ਨਹੀਂ
ਨਾਲੇ ਬੇਯਾਰ ਹੋ
ਓਏ ਜਮੀ ਨਾ ਦੇਈ।
ਨਹੀਂ ਮਾਮਾ, ਤੈਨੂੰ ਮੈਂ ਸਿੱਧੀ ਗੱਲ ਦੱਸੀ ਆ, ਜੇ ਤਾਂ ਵਿੰਗਵਾਲ ਹੋਵੇ ਤਾਂ ਵੀ ਕਹਾਂ
ਓਏ ਕਾਲੇ ਜਮੀ ਨਾ ਦੇਈ। ਓਏ ਗੱਲ ਸੁਣ, ਨਾ ਦੇ ਯਾਰ ਤੂੰ ਮੈਨੂੰ, ਖੜ
ਗਾਹਕ ਨਹੀਂ ਹੈਗੇ
ਗਾ,
ਜਾ ਯਾਰ।
ਭਾਈ ਨੇ।
ਤਾਂ ਹੀ ਤੈਨੂੰ ਗਾਹਕ ਕਰਕੇ ਕਿਹਾ, ਗਾਹਕ ਕਰਕੇ ਤੈਨੂੰ ਕਿਹਾ,
ਓਏ ਖੜ ਜਾ ਯਾਰ, ਗੱਲ ਸੁਣ।
ਭਾਈਆਂ ਵਾਂਗੂ
ਭਾਈਆਂ ਕਰਕੇ।
ਓਏ ਹੱਥ ਪਿੱਛੇ ਪਾਲਾ, ਮੈਂ ਬੋਲ, ਚੁੱਪ ਕਰ ਜਾ ਉਰੀ।
ਹੁਣ ਤਰਾਰਾ ਆ ਗਿਆ ਕਹਿੰਦੇ ਮਿੱਤਰੋ।
ਓਏ ਚੁੱਪ ਤਾਂ ਕਰ ਜਾ, ਹੱਥ ਪਾ ਕੇ ਰੱਸਾ ਖਿੱਚ ਲਾਂਗੇ।
ਨਹੀਂ ਖਿੱਚਣਾ।
ਲੈ ਮਾੜੀ ਜੀ ਸੁਣ, ਮਾੜੀ ਜੀ ਗੱਲ ਸੁਣ।
ਨਹੀਂ ਇੰਨਾ ਧੱਕਾ ਨਹੀਂ ਯਾਰ, ਧੱਕਾ ਨਹੀਂ, ਨਹੀਂ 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 ਓ ਨਹੀਂ ਹੋਣੀ ਨਹੀਂ ਰਾਜੂ, ਦੁਬਾਰਾ ਵੀ ਮੈਨੂੰ ਪਤਾ ਹੋਣੀ ਨਹੀਂ, ਨਹੀਂ ਹੁੰਦੀ।
ਓਏ ਗੱਲ ਤਾਂ ਸੁਣ ਲੈ, ਧੱਕਾ ਨਹੀਂ ਕਰਦੇ। ਤੂੰ ਨਾ ਲਿਜਾਈ ਬੱਕਰੀ ਮੇਰੇ ਘਰ ਪੈ ਤੂੰ ਉਰਾਂ ਕਰੀ ਹੱਥ। ਮਾੜੀ ਜੀ ਦਾ ਸੁਣ ਲੈ ਦੁਬਾਰੇ ਵੀ ਹੋਊਗੀ। ਉਰਾਂ ਕਰੀ ਹੱਥ ਕਰ, ਦੇਈ ਨਾ ਦੀ ਸੋਆਂ ਦੀ ਇੱਕ ਸੁਣਾਤੀ, ਉਹਨੇ ਵੀ ਵਿਚਾਰ ਨੇ ਰੁਪਈਏ ਲਾਉਣੇ ਨੇ।
ਲੈ ਲੈ, ਅੱਛਾ ਜੀ, ਰੁਪਈਏ ਹੀ ਲਾਉਣੇ ਨੇ, ਰੁਪਈਏ ਸਾਰੇ ਹੀ ਲਾਉਂਦੇ ਨੇ।
ਬਸ ਆਪਾਂ ਨੇ ਤੇਰੀ ਬੱਕਰੀ ਇਮਾਨਦਾਰੀ ਨਾਲ ਵੇਚਤੀ ਚਾਲੀ ਹਜ਼ਾਰ ਦੀ।
ਨਹੀਂ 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 ਮੈਂ
ਬਈ ਕਾਲੇ
ਤਾਂ
ਨਹੀਂ ਨਹੀਂ ਮਾਮਾ ਜਮੀ ਨਹੀਂ,
ਹਾਂ
ਹੁਣ ਬਾ ਹੁਣ ਬਾ ਹੁਣ ਨਾ ਉਹ ਕੋਈ ਨਾ
ਮਾਮਾ ਮੇਰੇ ਪੈਸੇ ਲੱਗੇ ਹੋਏ ਨੇ, ਅੱਠ ਦੇਣੇ ਹੋਏ ਨੇ,
ਮੰਨਣੇ ਆ
ਇਹ ਹੁਣ
ਅੱਠ ਦੇਣੇ ਹੋਏ ਨੇ।
ਪਾਤਾ
ਜਿਹੜੀ ਗੱਲ
ਨਹੀਂ ਓਏ ਨਹੀਂ, ਅੱਠ ਦੇਣੇ ਹੋਏ ਨੇ
ਚਾਲੀ ਹਜ਼ਾਰ ਲਾਤਾ। ਬੱਕਰੀ ਆਪਾਂ ਜ਼ਰੂਰ ਦਿਖਾਵਾਂਗੇ ਬਾਅਦ ਚੋਂ।
ਪੁੱਛਿਆ ਵੀ ਨਹੀਂ, ਪੁੱਛਿਆ ਵੀ ਨਹੀਂ, ਪੁੱਛਿਆ ਵੀ ਨਹੀਂ, ਪੁੱਛਿਆ ਵੀ ਨਹੀਂ।
ਮਾਮਾ, ਨਹੀਂ। ਉਹ ਮੇਮਣਾ ਦੋ ਹਜ਼ਾਰ ਦਾ ਵੇਚਿਆ, ਦੋ ਹਜ਼ਾਰ ਪੱਚੀ ਸੌ ਦਾ ਮੇਮਣਾ।
ਕਾਲੇ
ਓ ਮਾਮਾ ਨਹੀਂ ਯਾਰ,
ਉਹ ਕਾਲੇ ਪੁੱਛਿਆ ਵੀ ਨਹੀਂ,
ਮਾ ਮੇਰੀ ਗੱਲ,
ਮੇਰੇ ਮਨ ਚ ਇਹੀ
ਪੁੱਛਿਆ ਵੀ ਨਹੀਂ,
ਜੇ ਮੇਮਣਾ ਵੱਧ ਪੈਸਾ ਵੇਚਣ ਦਾ ਮੈਂ ਦੇ ਦਿੰਦਾ।
ਪੁੱਛਿਆ ਵੀ ਨਹੀਂ।
ਚੱਲ ਕੋਈ ਨਾ, ਤੂੰ ਦੇ ਦੇ
ਓਏ ਨਹੀਂ ਯਾਰ, ਮਾਮਾ ਧੱਕਾ ਨਾ ਕਰੋ ਯਾਰ, ਨਾ ਧੱਕਾ ਨਾ।
ਮੈਂ ਮੰਨ ਲੈ, ਪੁੱਛਿਆ ਵੀ ਨਹੀਂ, ਮੰਨ ਲੈ, ਮੰਨ ਲੈ, ਮੰਨ ਲੈ।
ਓਏ ਵੱਜਦੇ ਨਹੀਂ, ਪੱਲੇ ਪੈਂਦੇ ਨੇ ਯਾਰ, ਪੱਲੇ ਪੈਂਦੇ ਨੇ।
ਉਹ ਚੱਲ ਕੋਈ ਨਾ, ਹੁਣ ਤਾਂ
ਓਏ
ਓਏ ਖੜ ਜਾ ਓਏ,
ਓਏ ਉਹ ਬੰਦੇ
ਇੰਨਾ ਕੇ ਦੀ।
ਪਿੱਛੇ ਹਟ ਮਾੜਾ ਜਿਹਾ ਹੁਣ ਹਟ ਜਾ ਓਏ। ਇਹ ਉਹ ਗੱਲ ਸੁਣ ਲੈ, ਤੂੰ ਗੱਲ ਸੁਣ ਲੈ ਮੇਰੀ, ਤੂੰ ਜਮੀ ਨਾ ਦੇਈ ਬੱਕਰੀ। ਗੱਲ ਸੁਣ ਲੈ ਮੇਰੀ, ਹਜ਼ਾਰ ਰੁਪਇਆ ਹਜ਼ਾਰ ਪੱਲਿਓ ਦੇਊਗਾ ਇੱਕ ਉੱਤੇ ਚਾਲੀ ਦੀ।
ਹਾਂਜੀ, ਨਹੀਂ ਯਾਰ, ਇਹ ਹਜ਼ਾਰ ਦੀ ਗੱਲ ਨਹੀਂ, ਉਹ ਹਜ਼ਾਰ ਦੀ ਗੱਲ ਨਹੀਂ ਹੈਗੀ ਮਾਮਾ ਯਾਰ, ਓ ਯਾਰ
ਹਾਂ ਫੜ, ਹਾਂ ਹਜ਼ਾਰ ਹਜ਼ਾਰ ਪੱਲਿਓ ਦੇਊਗਾ, ਹਜ਼ਾਰ ਮੈਂ ਦੇਊ, ਮੈਂ ਦੇਊ, ਮੈਂ ਦੇਊ, ਮੈਂ ਕਮਾਲ ਆ।
ਬਸ ਠੀਕ ਆ ਜੀ। ਯਾਰ ਆਹ ਤਾਂ ਕਮਾਲ ਹੋਈ ਯਾਰ
ਓਕੋ ਬਈ, ਕਹਿੰਦੇ ਮੇਲਾ ਲੁੱਟ ਲਿਆ। ਇਕਤਾਲੀ ਹਜ਼ਾਰ ਪੂਰਾ ਕਲਿਆਣ ਮੇਲਾ ਲਾਤਾ ਅੱਜ ਰਾਜੂ ਵੀਰ ਨੇ
ਲੈ ਦੱਸ ਬਈ ਇੰਨੇ ਸਹੀ ਗੱਲ ਹੈ ਯਾਰ।
ਗੱਲ ਥੋੜੀ ਮੈਂ ਇੱਜ਼ਤ
ਅਰੇ ਮੋੜੀ ਉਹਦੀ।
ਤੇ ਲਾਲੇ ਦੇ ਮੁੰਡੇ।
ਅੱਜ ਪਿੱਛੇ ਮੇਰੇ ਯਾਰ ਦਾ ਮਿੱਤਰ ਦਾ ਮੁੰਡਾ ਹੈ ਤੂੰ,
ਨਹੀਂ, ਇੱਕ ਗੱਲ ਸੁਣ ਲਓ ਜੀ, ਬੰਦਾ ਇੱਜ਼ਤ ਕਰਨ ਵਾਲਾ, ਕੋਈ ਅੜੀ ਕਰਨ ਵਾਲਾ ਮੂਰਲਾ ਵੀ ਇੱਜ਼ਤ ਵਾਲਾ ਨੇੜੇ ਨਹੀਂ ਉਹ ਖੜਾ ਕੀ ਕਰੀ ਆ, ਉਹ ਖੜਾ, ਉਹ ਆਇਆ ਜਿਹੜਾ ਹੋਇਆ ਫਿਰ ਉਹ ਨਹੀਂ, ਉਹ ਆਇਆ ਆਪਣੇ ਕੋਲ ਨਹੀਂ ਆਇਆ।
ਬਹੁਤ ਇੱਜ਼ਤ ਕਰੀ ਆ ਤਾਂ ਸ਼ਾਬਾਸ਼। ਇਹਨੇ ਵੀ ਆਪਣੀ ਮੰਨ ਲਈ, ਇਹਨੇ ਵੀ ਮੰਨ ਲਈ ਤੇਰੀ। ਇਹ ਤੇਰੀ ਬੰਦੇ ਨੂੰ ਵੀਡੀਓ ਭੇਜਣੀ ਹੈ ਜਾਣ ਕੇ। ਹਾਂ
ਉਹਦਾ ਜਿਹੜਾ ਮਾਲ
ਜਿਹੜੀਆਂ ਅੱਖਾਂ ਛੋਟੀਆਂ ਦੀ ਅੱਖਾਂ ਮੇਰੀਆਂ ਹਾਂ, ਜਿਹੜੀਆਂ
ਹੈਲੋ ਦਾ ਕਰ ਲੈ ਮੇਰੇ ਨਾਲ, ਓਏ ਹੈਲੋ ਦਾ ਕਰ ਲੈ। ਖੁਸ਼ ਆ ਤੂੰ?
ਚੱਲ ਭਾਈ ਠੀਕ ਆ।
ਵੀ ਭੱਜਣ ਨਹੀਂ ਦਿੰਦੇ ਇਹਨੂੰ। ਆ ਫੜ ਤੇਰਾ ਸੌਦਾ ਨੋਟ, ਸੌਦਾ ਪੱਕਾ ਹੈ, ਸੌਦਾ ਪੱਕਾ ਹੈ, ਸੌ ਦਾ ਨੋਟ ਵਾਪਸ ਹੈ।
ਉਹ ਭੱਜਣ ਵਾਲਾ ਜਵਾਕ ਵੀ ਨਹੀਂ ਹੈਗਾ। ਕੋਈ ਚੱਕਰ ਨਹੀਂ, ਆਇਆ ਉਹ
ਬਾਬਾ ਪੈਸੇ ਹੀ ਗਿਣਾ ਦਿੰਨੇ ਆ।
ਪੈਸੇ ਦਿਓ ਜੀ, ਉਰਾਂ ਲਿਆਓ, ਵੀਡੀਓ ਬਣਾਵਾਂਗੇ ਪੈਸਿਆਂ ਦੀ ਵੀ।
ਪੈਸੇ ਦੰਦਾ ਜੀ ਦੰਦਾ।
ਬੰਦਾ ਬੋਲਿਆ ਵੀ ਨਹੀਂ ਜਿਹਨੇ ਬੱਕਰੀ ਖਰੀਦੀ ਹੈ।
ਤੇ ਕਹਿ ਦਿੰਦੇ ਨੇ ਕਿ ਸੌਦਾ ਫੇਕ ਹੈ, ਤੇ ਆਪਾਂ ਪੈਸੇ ਗਿਣਦੇ ਵੀ ਜ਼ਰੂਰ ਦਿਖਾਵਾਂਗੇ ਕਿ ਪੈਸੇ ਵੀ ਗਿਣਦੇ ਨੇ ਵਿੱਚ।
ਦੋ ਕਿਲੋ ਦੇਣਾ ਇਸ ਬੰਦੇ ਦਾ, ਇਸ ਬੰਦੇ ਦਾ। ਚੁੱਪ ਕਰੋ ਜੀ। ਦੋ ਕਿਲੋ ਦਾ ਦਿਲ ਹੈ ਬੰਦੇ ਦਾ।
ਤੈਨੂੰ ਕਹਿੰਦਾ ਤੇਰੀ ਮੋੜੀ
ਜਮਾਂ ਦੀ ਮੋੜੀ, ਪਤਾ ਨਹੀਂ ਕਿਹੜੇ ਪਿੰਡ ਦਾ ਇਹ, ਮੈਨੂੰ ਨਹੀਂ ਜਾਣਦਾ, ਮੈਂ ਇਹਨੂੰ ਨਹੀਂ ਜਾਣਦਾ। ਬਹਾਦਰ ਗੁੱਜਰ ਦਾ ਰਿਸ਼ਤੇਦਾਰ ਮੈਨੂੰ ਲੱਗਦਾ ਇਹਦਾ ਸਾਲਾ ਹੋਣਾ।
ਤੇ ਬੱਕਰੀ ਆ ਗਈ ਜੀ, ਬੱਕਰੀ ਆ ਵਿਕੀ ਹੈ
ਵੀਡੀਓ ਬਣਾਵਾਂਗੇ ਜੀ ਇਹਦੀ, ਵਿਚਾਲੇ ਲਿਆਓ।
ਉਹ ਦੂਜੀ
ਲੋਹੇ ਰੰਗ ਦੀ।
ਓਏ ਚੌੜਾ ਕਰ ਲੋ ਖਾੜਾ ਮੁੰਡਿਓ, ਮੀਡੀਆ ਆਇਓ।
ਵੀਡੀਓ ਵਿੱਚ ਬੱਕਰੀ ਬਹੁਤ ਹੀ ਸੁਨੱਖੀ ਬੱਕਰੀ।
ਲਿਆ ਵੀ ਤੂੰ ਵੀ ਕਾਲੀ ਪੱਟ
ਵੇਚਣ ਵਾਲੇ ਨੂੰ ਪੁੱਛੂ ਮੈਂ, ਲੈਣ ਵਾਲੇ ਨੂੰ ਪੁੱਛੂ, ਚੌੜੇ ਹੋ ਜਾਓ।
ਇਹ ਦੋ ਬੱਕਰੀਆਂ ਵਿਕੀਆਂ ਨੇ, ਉਹ ਪਰਲੀ ਬੱਕਰੀ ਦਾ ਸੌਦਾ ਪਹਿਲਾਂ ਹੋਇਆ, ਕਾਲੀ ਬੱਕਰੀ ਦਾ ਉਹਦਾ ਆਪਾਂ ਨਹੀਂ ਦਿਖਾ ਸਕੇ ਲਾਈਵ ਸੌਦਾ।
ਉਰੇ ਆ, ਲੈਣ ਵਾਲੇ ਇੱਧਰ ਆ, ਇੱਧਰ ਓਏ ਐ ਮੂੰਹ ਕਰ ਮੁੰਡਿਆਂ ਕਨੀ, ਚੌੜਾ ਤਾਂ ਕਰ ਲੋ ਖਾੜਾ।
ਤੇ ਹੁਣ ਆ ਲਾਈਵ ਆ ਲਾਲ ਬੱਕਰੀ ਦਾ ਸੌਦਾ ਹੁੰਦਾ ਦਿਖਾਇਆ ਹੋਇਆ ਆਪਾਂ ਨੇ।
ਉਰੇ ਖਾੜਾ, ਮੈਂ ਵਿਚਾਲੇ ਖੜੂ ਉਰੇ।
ਖੁੱਲਾ ਕਰ ਲਓ ਮਾੜਾ ਜਿਹਾ।
ਖੁੱਲੇ ਹੋ ਜਾ ਭਾਈ,
ਤੇ ਪੈਸੇ ਗਿਣਦੇ ਦਿਖਾ ਰਹੇ ਨੇ ਬਾਈ,
ਇਹ ਲਓ ਜੀ ਕਾਲਾ ਜੀ, ਪੈਸੇ ਗਿਣੋ। ਆਪਾਂ ਦੇਸੀ ਟਾਈਪ ਦੇ ਪੈਸੇ ਗਿਣਾਂਗੇ। ਜੱਟ ਸੌਦਾ। ਦੋ ਵੀਡੀਓ ਬਣਾਓ ਮੁੰਡਿਓ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ ਹਜ਼ਾਰ।
ਦੇਸੀ ਸਟਾਈਲ ਨਾਲ ਪੈਸੇ ਗਿਣੇ ਜਾ ਰਹੇ ਨੇ।
ਤੀਹ ਅੱਧ ਕਰ ਲਾ ਬਈ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਇਹ ਦਸ। ਇਹ ਆ ਲਓ ਜੀ ਗਿਆਰਾਂ, ਚਾਲੀ ਤੇ ਇੱਕ ਹਜ਼ਾਰ ਹੈ, ਚਾਲੀ ਤੇ ਇੱਕ ਹਜ਼ਾਰ।
ਉਹ ਚਾਹ ਬਣਾ ਲਾ ਹੁਣ ਵਧੀਆ ਜੀ। ਚਾਹ ਬਣਾਓ ਵੀ ਬਣਾਓ ਇੱਥੇ। ਹੋ ਗਿਆ ਜੀ।
ਮੇਰੀ ਸੁਣ ਲੈ ਗੱਲ, ਛੋੜ ਮੁੰਡੇ ਨੂੰ ਪੰਜ ਸੌ ਕਰ।
ਇਕਤਾਲੀ ਹਜ਼ਾਰ
ਲੈ ਪੰਜ ਸੌ ਹੀ ਕਰੂੰ ਪਹਿਲਾਂ, ਸੌ ਤੋਂ ਥੋੜਾ ਭੱਜਣ ਵਾਲਾ ਯਾਰ।
ਚੱਕ ਬਾਈ, ਛੋੜ ਪੰਜ ਸੌ ਕਰਤੀ।
ਬਾਕੀ ਤੈਨੇ ਮੇਰੀ ਇੱਜ਼ਤ ਕਰੀ ਹੈ। ਇਹ ਤੇਰੀ ਗੱਲ ਸੁਣੋ ਜੀ, ਬਾਈ ਦਾ ਪਿੰਡ ਕਿਹੜਾ ਹੈ?
ਛੋੜ ਪਹਿਲਾਂ ਪਹਿਲਾਂ ਵੀ ਪੰਜ ਸੌ
ਬੱਕਰੀ ਲੈਣ ਵਾਲਾ ਕਿਹੜਾ?
ਪਹਿਲਾਂ ਹੀ ਪੰਜ ਸੌ ਹੀ ਕਰਿਆ।
ਸਮਾਲ ਸਰ। ਹਾਂ ਵਧੀਆ।
ਉਹ ਬਾਈ ਦਾ ਪਿੰਡ ਸਮਾਲਸਰ ਡਾਕਟਰ। ਇਹ ਬਿੰਜੋਕੀ ਵਾਲੇ ਲਾਲੇ ਦਾ ਮੁੰਡਾ ਐਨ ਮੇਰਾ ਯਾਰ ਮਿੱਤਰ ਪੁਰਾਣਾ, ਗੁਰੂਆਂ ਸਮਾਨ ਮੰਨਦੇ ਤੇ ਉਹਨਾਂ ਬੰਦਿਆਂ ਨੂੰ ਅੱਜ ਵੀ ਕਬਰਾਂ 'ਚ ਅਮਰ ਨੇ ਉਹ। ਵੀਡੀਓ ਬਾਈ ਨੂੰ ਮੇਰੇ ਨੂੰ ਜਿਹੜੀ ਨੂੰ ਚੰਗੀ ਲੱਗੇ, Raju Dirba Goat Farm, ਮੈਨੂੰ subscribe ਕਰੋ।
ਠੀਕ ਹੈ ਜੀ,
ਮੈਨੂੰ ਇੰਨਾ ਕੁ ਬੋਲਣਾ ਨਹੀਂ ਆਉਂਦਾ, ਮੇਰਾ ਮੈਂ ਭੋਲਾ ਬੰਦਾ। ਬਾਕੀ ਭਾਈ ਇਹਦਾ ਜੋ ਮਾਨ ਕਰਨਾ ਕਰਦੇ, ਨਹੀਂ ਕਰਨਾ ਨਾ ਕਰ, ਖੁਸ਼ ਆ
ਲੈ ਯਾਰ ਮਾਨ ਨਾਲ ਕੀ ਆ,
ਚੱਕ।
ਜਿਉਂਦਾ ਰਹਿ।
ਤੇ ਹੁਣ ਆਪਾਂ
ਬਾਈ ਮੈਨੂੰ ਪੰਜ ਸੌ ਰੁਪਇਆ ਸਨਮਾਨਿਤ ਕੀਤਾ ਲਾਲਾ ਬਿੰਜੋਕੀ ਵਾਲੇ ਦੇ ਮੁੰਡੇ ਨੇ।
ਠੀਕ ਹੈ ਜੀ।
ਸਾਬਰ ਦਾ ਭਤੀਜਾ ਪੂਰਾ ਕਰਤਾ ਅੱਜ ਨਤੀਜਾ।
ਪੈਸਿਆਂ ਨਾਲ ਜਾਂ ਥੋੜੋ ਵਰਤਣਾ।
ਐਨ ਵੀਡੀਓ ਚੌੜੀ ਤੋੜ ਕੇ ਦਿਖਾ ਵੀਡੀਓ, ਬੱਕਰੀ ਬਹੁਤ ਵਧੀਆ ਅੱਛੀ ਹੈ ਇਹ।
ਹਾਂ, ਆਹ ਬੱਕਰੀਆਂ ਨੇ ਜੀ ਦੋ, ਤੇ ਆ ਪਹਿਲਾਂ ਵਿਕੀ ਆ ਪੱਠ ਤੇ ਆਹ ਹੁਣ ਵਿਕੀ ਆ ਬੱਕਰੀ।
ਅੱਜ ਜੀ
ਇਹ ਲਾਲ ਬੱਕਰੀ ਦਾ ਆਪਾਂ ਨੇ ਲਾਈਵ ਸੌਦਾ ਦਿਖਾਇਆ।
ਬਹੁਤ ਤਕੜੇ ਮੇਲੇ ਦੇ ਵਿੱਚ ਸੌਦਾ ਹੋਇਆ ਇਹਨਾਂ ਦੀ ਵੀਡੀਓ।
ਇਹ ਦੋ ਬੱਕਰੀਆਂ ਵਿਕੀਆਂ ਨੇ ਅੱਜ। ਲੈ ਇਹਨਾਂ ਨੂੰ ਬੱਕਰੀਆਂ ਦੀ ਕੁਆਲਿਟੀ ਬਹੁਤ ਹੀ ਤਕੜੀ ਹੈ, ਪੂਰੇ ਰੇਟ 'ਚ ਵਿਕੀਆਂ ਨੇ ਅੱਜ ਕਲਿਆਣ ਦੇ ਮੇਲੇ ਤੇ। ਜੇਕਰ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਓ ਜੀ ਵੱਧ ਤੋਂ ਵੱਧ, ਤੇ ਸਬਸਕ੍ਰਾਈਬ ਜ਼ਰੂਰ ਕਰਿਓ ਆਪਣੇ ਚੈਨਲ ਨੂੰ, ਸ਼ੇਅਰ ਵੱਧ ਤੋਂ ਵੱਧ ਕਰ ਦਿਓ।